ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ 'ਚ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦਾ ਟਾਈਮ ਜਿਹੜਾ ਸਵੇਰ ਦਾ ਹੋ ਗਿਆ 5:45 ਦਾ। ਸੂਰਜ ਬਿਲਕੁਲ ਬਹੁਤ ਸੋਹਣਾ ਸੂਰਜ ਨਿਕਲ ਗਿਆ ਸੀ ਤੇ ਇੱਧਰ ਵੰਸ਼ ਜਿਹੜਾ ਵਾ ਨਹਾਉਣ ਡਿਆ ਸੀ ਤੇ ਮੈਂ ਆਟਾ ਗੁੰਨ੍ਹ ਕੇ ਬਾਹਰ ਬੈਠੀ ਸੀ ਤੇ ਕੱਪੜੇ ਆਪਾਂ ਰਾਤੀ ਧੋਤੇ ਸੀ ਤੇ ਹੁਣ ਆਪਾਂ ਸਵੇਰੇ ਜਿਹੜੇ ਤਾਰਾਂ ਤੇ ਪਾ ਤੇ। ਅੱਜ ਲੱਗਦਾ ਬਹੁਤ ਹੀ ਸੋਹਣਾ ਦਿਨ ਲੱਗੂਗਾ, ਕਿਉਂਕਿ ਬਹੁਤ ਇੱਕ ਹਫ਼ਤੇ ਤੱਕ ਮੀਂਹ ਪੈਣ ਤੋਂ ਬਾਅਦ ਅੱਜ ਦਿਨ ਬਹੁਤ ਹੀ ਸੋਹਣਾ ਸੂਰਜ ਜਿਹੜਾ ਵਾ ਵੇਖਣ ਨੂੰ ਮਿਲਣ ਡਿਆ ਵਾ। ਤੇ ਇੱਧਰ ਆਪਾਂ ਜਿਹੜੇ ਆ ਹੋਰ ਵੀ ਨਿੱਕੇ ਨਿੱਕੇ ਦੋ ਕੁ ਕੰਮ ਕੀਤੇ ਸੀ ਤੇ ਆਹ ਕੱਪੜੇ ਜਿਹੜੇ ਬੇਬੇ ਨੇ ਜੋੜ ਕੇ ਰੱਖੇ ਸੀ, ਇਹ ਵੀ ਆਪਾਂ ਅਲਮਾਰੀ ਦੇ ਵਿੱਚ ਰੱਖਾਂਗੇ। ਤੇ ਨਾਲ ਦੀ ਨਾਲ ਆਪਾਂ ਹੁਣ ਬਣਾਉਂਦੇ ਹਾਂ ਵੰਸ਼ ਦਾ ਟਿਫਨ। ਤੇ ਵੰਸ਼ ਦਾ ਟਿਫਨ ਬਣਾਉਣ ਤੋਂ ਬਾਅਦ ਵੰਸ਼ ਨੂੰ ਆਪਾਂ ਸਕੂਲ ਭੇਜਣ ਤੋਂ ਬਾਅਦ ਫਿਰ ਬਾਕੀ ਦੇ ਕੰਮ ਵੀ ਕਰਾਂਗੇ। ਇੱਧਰ ਮੈਂ ਸੋਚਿਆ ਕਿ ਤਾਲਾ ਲੱਗਦਾ ਖੁੱਲ੍ਹਾ ਨਹੀਂ, ਪਰ ਤਾਲਾ ਜਿਹੜਾ ਖੁੱਲ੍ਹ ਗਿਆ ਸੀ।
ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਵਧੀਆ ਜਿਹੜੀ ਜਾਣਕਾਰੀ ਸ਼ੇਅਰ ਕਰਾਂਗੇ ਤੇ ਜਾਣਕਾਰੀ ਦੇ ਵਿੱਚ ਆਪਾਂ ਇਹ ਸ਼ੇਅਰ ਕਰਾਂਗੇ ਕਿ ਕੁਛ ਚੀਜ਼ਾਂ ਜਿਹੜੀਆਂ ਆਪਾਂ ਬਚਪਨ ਦੇ ਵਿੱਚ ਅਣਜਾਣੇ 'ਚ ਖਾਂਦੇ ਸੀ, ਅੱਜ ਜਿਹੜੇ ਡਾਕਟਰ ਆ, ਆਯੁਰਵੈਦਿਕ ਡਾਕਟਰ ਆ ਜਾਂ ਜਿਹੜੇ ਵੀ ਸਾਡੇ ਆਯੁਰਵੈਦਿਕ ਵਾ, ਉਹਨਾਂ ਵਿੱਚ ਉਹ ਚੀਜ਼ਾਂ ਕਿੰਨੀਆਂ ਚੰਗੀਆਂ ਸਾਬਤ ਹੁੰਦੀਆਂ ਵਾ, ਜਿਸ ਤਰ੍ਹਾਂ ਆਯੁਰਵੈਦਿਕ ਦਵਾਈਆਂ ਹੋਈਆਂ। ਅੱਜ ਗੱਲ ਕਰਦੇ ਹਾਂ ਮਕੌੜ ਦੀ। ਮਕੌੜ ਇੱਕ ਛੋਟੀ ਜਿਹੀ ਇਹ ਐਡਾ ਕੁ ਫਲ ਹੁੰਦਾ ਵਾ, ਜਿਹਨੂੰ ਆਪਾਂ ਪਹਿਲਾਂ ਦੇ ਟਾਈਮ 'ਚ ਅਸੀਂ ਛੋਟੇ ਹੁੰਦੇ ਸੀ, ਉਦੋਂ ਅਸੀਂ ਬੋਲਦੇ ਸੀ ਉਹਨੂੰ ਪਪੀਲੀਆਂ ਬੋਲਦੇ, ਪਪੀਲੀਆਂ। ਉਹਨਾਂ ਦੇ ਨਾ ਦੋ ਰੰਗ ਹੁੰਦੇ ਆ, ਇੱਕ ਤੇ ਉਹ ਪੀਲੇ ਰੰਗ 'ਚ ਹੁੰਦੀਆਂ ਵਾ ਤੇ ਇੱਕ ਉਹਨਾਂ ਦਾ ਜਾਮਨੀ ਜਿਹਾ ਰੰਗ ਹੁੰਦਾ ਵਾ। ਉਹਨਾਂ ਦਾ ਜਿਹੜਾ ਬੂਟਾ ਹੁੰਦਾ ਵਾ, ਉਹ ਮਿਰਚਾਂ ਦੇ ਬੂਟੇ ਵਰਗਾ ਹੁੰਦਾ। ਜਿਸ ਤਰ੍ਹਾਂ ਮਿਰਚਾਂ ਦਾ ਬੂਟਾ ਹੁੰਦਾ, ਉਸੇ ਹੀ ਤਰੀਕੇ ਦਾ ਉਹਦਾ ਬੂਟਾ ਹੁੰਦਾ ਤੇ ਉਹਦੇ ਫੁੱਲ ਵੀ ਮਿਰਚਾਂ ਦੇ ਬੂਟੇ ਵਾਂਗੂ ਹੀ ਲੱਗਦੇ ਆ। ਇਹ ਜਿਹੜਾ ਬੂਟਾ ਵਾ, ਇਹ ਅਕਸਰ ਹੀ ਜਿਹੜਾ ਵਾ ਜਿੱਥੇ ਵਾਧੂ ਘਾਟੇ ਬੂਟੇ ਉੱਗੇ ਹੋਣ, ਉੱਥੇ ਉੱਗਦਾ ਵਾ। ਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਇਹ ਬੂਟਾ ਸਾਨੂੰ ਆਮ ਹੀ ਜਿਸ ਤਰ੍ਹਾਂ ਸੜਕ ਦੇ ਕੰਢੇ ਮਿਲ ਜਾਣਾ ਜਾਂ ਫਿਰ ਸਾਡੇ ਸਕੂਲ ਦੇ ਕਮਰਿਆਂ ਦੇ ਬੈਕ ਸਾਈਡ ਤੇ ਜਿਹੜੇ ਵਾਧੂ ਘਾਟੂ ਬੂਟੇ ਉੱਗੇ ਸੀ, ਉੱਥੇ ਮਿਲ ਜਾਣਾ। ਜਦੋਂ ਵੀ ਸਾਨੂੰ ਅੱਧੀ ਛੁੱਟੀ ਹੋਣੀ ਜਾਂ ਪੂਰੀ ਛੁੱਟੀ ਹੋਣੀ, ਅਸੀਂ ਸਕੂਲ ਦੇ ਵਿੱਚ ਤੇ ਅਸੀਂ ਇਹ ਵਾਲੀਆਂ ਪਪੀਲੀਆਂ ਤੋੜ ਕੇ ਬੜੀਆਂ ਹੀ ਖਾਣੀਆਂ। ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੀਆਂ ਅਸੀਂ ਮਤਲਬ ਉਦੋਂ ਬਚਪਨ ਦੇ ਵਿੱਚ ਇੱਦਾਂ ਹੀ ਸਵਾਦ ਵੱਲੋਂ ਹੀ ਖਾਂਦੇ ਸੀ, ਪਰ ਅੱਜ ਉਹ ਚੀਜ਼ਾਂ ਜਿਹੜੀਆਂ ਵਾ ਵੇਖਣ ਨੂੰ ਵੀ ਲੱਭਦੀਆਂ ਨਹੀਂ ਆ, ਜਦੋਂ ਕਿ ਆਯੁਰਵੈਦਿਕ ਵਿੱਚ ਉਹ ਚੀਜ਼ਾਂ ਹਰ ਇੱਕ ਚੀਜ਼ ਦੀ ਬਿਮਾਰੀ ਦਾ ਹੱਲ ਆ, ਪਰ ਹੁਣ ਵੇਖਣ ਨੂੰ ਨਹੀਂ ਲੱਭਦੀਆਂ। ਜਿਹੜੀ ਮੈਂ ਜਿਹਨੂੰ ਪਪੀਲੀਆਂ ਦੀ ਗੱਲ ਕਰਦੀ ਹਾਂ, ਅੱਜ ਦੇ ਟਾਈਮ ਦੇ ਵਿੱਚ ਆਯੁਰਵੈਦਿਕ ਡਾਕਟਰਾਂ ਦਾ ਕਹਿਣਾ ਵਾ ਕਿ ਇਹ ਲੀਵਰ ਵਾਸਤੇ ਬਹੁਤ ਚੰਗੀ ਆ, ਇਹ ਕਿਡਨੀ ਵਾਸਤੇ ਬਹੁਤ ਚੰਗੀ ਆ, ਇਹ ਲੀਵਰ ਦੇ ਵਿੱਚ ਜਿਹੜਾ ਪੀਲੀਆ ਹੋਵੇ ਉਹਨੂੰ ਠੀਕ ਕਰਦੀ ਆ, ਡੀਟੌਕਸ ਕਰਦੀ ਆ, ਮਤਲਬ ਸਫਾਈ ਕਰਦੀ ਆ ਲੀਵਰ ਦੀ। ਇਹਦੀ ਜਿਹੜੀ ਤਸੀਰ ਆ, ਇਹ ਗਰਮ ਹੁੰਦੀ ਆ, ਇਹ ਲੀਵਰ ਨੂੰ ਸਹੀ ਕਰਦੀ ਆ, ਸੌਰੀ, ਗਰਮ ਨਹੀਂ ਹੁੰਦੀ ਆ, ਮਤਲਬ ਠੰਡੀ ਹੁੰਦੀ ਆ, ਇਹ ਲੀਵਰ ਨੂੰ ਸਹੀ ਕਰਦੀ ਆ।
ਤੇ ਲੀਵਰ ਨੂੰ ਸਹੀ ਕਰਦੀ ਆ। ਸੋਚੋ ਕਿ ਅਸੀਂ ਅਣਜਾਣਪੁਣੇ 'ਚ ਜਿਹੜੀਆਂ ਮਤਲਬ ਵਾਧੂ ਘਾਟੂ ਚੀਜ਼ਾਂ ਜਿੱਦਾਂ ਖਾਂਦੇ ਸੀ, ਉਹਨਾਂ ਦੀ ਅੱਜ ਇੰਨੇ ਸਾਲਾਂ ਬਾਅਦ ਸਾਨੂੰ ਪਤਾ ਲੱਗਾ ਕਿੰਨੀ ਸੋਹਣੀ, ਕਿੰਨੀ ਮਹੱਤਤਾ ਵਾ। ਪਰ ਅਫਸੋਸ ਦੀ ਗੱਲ ਹੈ ਕਿ ਅਸੀਂ ਬਚਪਨ ਦੇ ਵਿੱਚ ਤੇ ਬਹੁਤ ਖਾਧੀਆਂ, ਹੁਣ ਜਦੋਂ ਕਿ ਆਪਾਂ ਨੂੰ ਖਾਣ ਦੀ ਉਮਰ ਆ, ਜਦੋਂ ਇਹ ਸਭ ਚੀਜ਼ਾਂ ਉਮਰ ਦੇ ਨਾਲ ਸਾਨੂੰ ਇਹ ਜਿਹੜੀਆਂ ਚੀਜ਼ਾਂ ਦੀ ਸਮਝ ਆਉਂਦੀ ਆ, ਬਹੁਤ ਚੀਜ਼ਾਂ ਦੇ ਜਿਹੜੇ ਸਾਨੂੰ ਉਮਰ ਦੇ ਨਾਲ ਸਮਝ ਲੱਗਦੀਆਂ, ਪਰ ਹੁਣ ਉਹ ਮਿਲਦੀਆਂ ਨਹੀਂ ਆ। ਤੁਸੀਂ ਵੀ ਵੇਖਿਆ ਹੋਣਾ ਵਾ ਕਿ ਹੁਣ ਸੜਕਾਂ ਦੇ ਕੰਢੇ ਤੇ ਵੀ ਕਿਸੇ ਵੀ ਤਰ੍ਹਾਂ ਦੇ ਜਿਹੜੇ ਵਾਧੂ ਤੁਹਾਨੂੰ ਬੂਟੇ ਨਹੀਂ ਮਿਲਦੇ ਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਸੜਕ ਦੇ ਕੰਢੇ ਤੇ ਇੰਨੇ ਕੁ ਬੂਟੇ ਹੁੰਦੇ ਸੀ ਨਾ ਵੀ ਸੜਕ ਦੇ ਦੋਵੇਂ ਬੰਨੇ ਜਿਹੜਾ ਓਹਲਾ ਬਣਿਆ ਹੁੰਦਾ ਸੀ। ਬਹੁਤ ਬੂਝੇ ਹੋਣੇ ਉਹਨਾਂ ਦੇ ਨਾਲ, ਇੰਨੇ ਕੁ ਕੰਮ ਦੇ ਬੂਟੇ ਹੋਣੇ, ਬਹੁਤ ਕੁਛ। ਤੇ ਜਿੱਦਾਂ ਹੁਣ ਭਖੜਾ ਹੋ ਗਿਆ, ਇਹਦੇ ਕਿੰਨੇ ਹੁੰਦੇ ਸੀ, ਹੈ ਨਾ। ਇੱਕ ਤੋਂ ਇੱਕ ਬੂਟਾ ਹੁੰਦਾ ਸੀ ਤੇ ਇੱਕ ਤੋਂ ਇੱਕ ਜਿਹੜੀ ਜੜੀ ਬੂਟੀ ਨਾ ਸੜਕ ਦੇ ਕੰਢੇ ਤੋਂ ਹੀ ਮਿਲ ਜਾਂਦੀ ਸੀ। ਜੇ ਕਿਸੇ ਨੇ ਵੀ ਕੋਈ ਵੀ ਚੀਜ਼ ਕਿਸੇ ਲਈ ਜੜੀ ਬੂਟੀ ਲਿਆਉਣੀ ਲੋੜ ਪੈਣੀ ਤੇ ਉਹਨਾਂ ਨੇ ਜਾ ਕੇ ਸੜਕ ਤੋਂ ਲੈ ਕੇ ਆ ਜਾਣੀ। ਅੱਜ ਦੇ ਟਾਈਮ ਵਿੱਚ ਲੋਕੀ ਲੱਭਦੇ ਆ ਕਿ ਕਿਹੜੀ ਚੀਜ਼ ਸਾਨੂੰ ਕਿੱਥੋਂ ਮਿਲੂਗੀ, ਕਿਉਂਕਿ ਹੁਣ ਸੜਕਾਂ ਦੇ ਵੀ ਜਿਹੜੇ ਕੰਢਿਆਂ ਦੀ ਵੀ ਸਫਾਈ ਕਰਤੀ ਆ, ਕੁਛ ਸਰਕਾਰਾਂ ਨੇ ਕਰਤੀ ਆ, ਕੁਛ ਜਿਨ੍ਹਾਂ ਦੀ ਪੈਲੀ ਬੰਨਾ ਹੁੰਦਾ ਉਹ ਦਵਾਈ ਦਵੂਈ ਪਾ ਕੇ ਸਾਰਾ ਇੱਕੋ ਜਿੱਕਾ ਕਰ ਦਿੰਦੇ ਆ। ਤੇ ਇਹੋ ਜਿਹੇ ਬੂਟੇ ਜਿਹੜੇ ਅੱਜ ਦੇ ਟਾਈਮ 'ਚ ਸਾਨੂੰ ਮਿਲਣ ਨਹੀਂ ਡਏ, ਜਿਹੜੇ ਕਿ ਸਾਡੇ ਲਈ ਮਤਲਬ ਸਿਹਤ ਲਈ ਵੀ ਚੰਗੇ ਆ, ਸਾਡੇ ਸਰੀਰਕ ਲਈ ਵੀ ਚੰਗੇ ਆ, ਸਾਡੀ ਬਿਮਾਰੀ ਵੀ ਉਹਨਾਂ ਨਾਲ ਹਟਦੀ ਆ। ਹੁਣ ਅਸੀਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਵਾ ਖਰੀਦ ਕੇ, ਮਤਲਬ ਕਿ ਇੱਕ ਖਰੀਦ ਕੇ ਹੀ ਖਾਂਦੇ ਆ। ਇਹਨਾਂ ਚੀਜ਼ਾਂ ਨੂੰ ਅਸੀਂ ਹਟਾ ਤੇ ਦਿੱਤਾ, ਪਰ ਇਹਨਾਂ ਚੀਜ਼ਾਂ ਦੇ ਕਿੰਨੇ ਗੁਣ ਸੀ, ਕਿਉਂਕਿ ਉਦੋਂ ਭਾਵੇਂ ਆਪਾਂ ਅਣਜਾਣੇ 'ਚ ਹੀ ਖਾਂਦੇ ਸੀ, ਪਰ ਸੋਚੋ ਕਿ ਅਸੀਂ ਅਣਜਾਣੇ ਵਿੱਚ ਇੱਕ ਕਿੰਨੀ ਵਧੀਆ ਦਵਾਈ ਖਾਂਦੇ ਸੀ। ਖਾਂਦੇ ਹੀ ਸਵਾਦ ਵੱਲੋਂ ਸੀ, ਕੋਈ ਮਿੱਠੀਆਂ ਲੱਗਦੀਆਂ ਸੀ, ਪਰ ਅਸੀਂ ਅਣਜਾਣਪੁਣੇ 'ਚੋਂ ਕਿੰਨੀ ਵਧੀਆ ਦਵਾਈ ਖਾਂਦੇ ਸੀ। ਜਦੋਂ ਹੁਣ ਉਹਨਾਂ ਚੀਜ਼ਾਂ ਦੀ ਲੋੜ ਆ ਤੇ ਹੁਣ ਉਹ ਜਿਹੜੀਆਂ ਚੀਜ਼ਾਂ ਵਾ, ਜੇ ਕੋਈ ਜਿਹੜੀ ਆਯੁਰਵੈਦਿਕ ਵਾ, ਉਹ ਤੇ ਉਗਾਉਂਦੇ, ਉਹਨਾਂ ਨੇ ਦਵਾਈਆਂ ਬਣਾਉਣੀਆਂ ਹੁੰਦੀਆਂ, ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਉਸੇ ਤਰੀਕੇ ਨਾਲ ਉਗਾਈਆਂ ਹੁੰਦੀਆਂ। ਪਰ ਜਿਹੜਾ ਹਰ ਬੰਦਾ ਤੇ ਮਤਲਬ ਕਿਤੋਂ ਖਰੀਦ ਕੇ ਨਹੀਂ ਨਾ ਖਾ ਸਕਦਾ। ਕੁਛ ਤੇ ਇੱਦਾਂ ਦੇ ਵੀ ਹੁੰਦੇ ਜਿਨ੍ਹਾਂ ਨੇ ਮਤਲਬ ਚਲੋ ਪੈਸੇ ਦੀ ਕਮੀ ਚੱਲਦਾ ਜਾਂ ਉਸ ਤਰ੍ਹਾਂ ਹੀ ਜਿਹੜੇ ਫ੍ਰੀ ਦੇ ਵਿੱਚ ਖਾਣ ਵਾਲੇ ਹੁੰਦੇ ਆ। ਆਰਾਮ ਤੇ ਹਰ ਇੱਕ ਨੂੰ ਚਾਹੀਦਾ ਵਾ, ਪੈਸੇ ਵਾਲੇ ਨੂੰ ਵੀ ਚਾਹੀਦਾ ਵਾ ਤੇ ਜਿਹਦੇ ਕੋਲ ਨਹੀਂ ਪੈਸੇ ਉਹਨੂੰ ਵੀ ਚਾਹੀਦਾ ਵਾ। ਕਿੰਨੀਆਂ ਚੰਗੀਆਂ ਚੰਗੀਆਂ ਚੀਜ਼ਾਂ ਸੀ। ਮੈਂ ਇਹਦਾ ਜਿਹੜਾ ਥੰਬਨੇਲ ਵੀ ਤੁਹਾਨੂੰ ਲਗਾ ਦੂੰਗੀ ਤੇ ਤੁਸੀਂ ਇਹਦਾ ਥੰਬਨੇਲ ਵੇਖ ਕੇ ਹੀ ਪਛਾਣ ਜਾਓਗੇ ਕਿ ਆਪਾਂ ਕਿਹੜੀ ਜਿਹੜੀ ਆ ਪਪੀਲੀਆਂ ਦੀ ਗੱਲ ਕਰਦੇ। ਅਸੀਂ ਇਹਨੂੰ ਪਪੀਲੀਆਂ ਹੀ ਬੋਲਦੇ ਸੀ, ਵੈਸੇ ਮਕੋੜ ਦਾ ਬੂਟਾ, ਪਰ ਆਪਾਂ ਇਹਨੂੰ ਪਪੀਲੀਆਂ ਬੋਲਦੇ ਸੀ, ਕਿਉਂਕਿ ਉਦੋਂ ਛੋਟੇ ਹੁੰਦਿਆਂ ਨੂੰ ਇਹਨਾਂ ਦੇ ਨਾਂ, ਹੁਣ ਕਈਆਂ ਚੀਜ਼ਾਂ ਦੇ ਹੁਣ ਨਾਂ ਪਤਾ ਲੱਗਦੇ ਕਿ ਇਹਦਾ ਨਾਂ, ਪਰ ਆਪਾਂ ਉਹਦਾ ਨਾਂ ਜਿਹੜਾ ਅਲੱਗ ਹੀ ਤਰੀਕੇ ਨਾਲ ਰੱਖਿਆ ਹੋਇਆ ਸੀ। ਤੇ ਇਹ ਲੀਵਰ ਵਾਸਤੇ ਕਿੰਨੀ ਚੰਗੀ ਚੀਜ਼ ਵਾ ਤੇ ਅੱਜ ਦੇ ਟਾਈਮ 'ਚ ਸਾਨੂੰ ਮਿਲਣ ਨਹੀਂ ਡਈ ਆ, ਜਿਸ ਤਰ੍ਹਾਂ ਨਾ ਰੋਡ ਤੋਂ ਮਿਲਦੀ ਆ ਨਾ, ਕਿਉਂਕਿ ਹੁਣ ਜਿੱਥੇ ਵਾਧੂ ਘਾਟੂ ਥਾਵਾਂ ਵੀ ਆ, ਉੱਥੇ ਵੀ ਤਾਂ ਕੁਛ ਨਾ ਕੁਛ ਬਣ ਚੁੱਕਿਆ। ਪਹਿਲਾਂ ਤੇ ਇੰਨਾ ਛੱਪੜ ਕੰਢੇ ਇੰਨਾ ਥਾਂ ਹੁੰਦੇ ਸੀ, ਪਹਿਲਾਂ ਲੋਕਾਂ ਦੇ ਵਾਧੂ ਹੀ ਖਾਲੀ ਥਾਂ ਪਏ ਹੋਣੇ, ਵੰਨ ਸੁਵੰਨੀਆਂ ਬੂਟੀਆਂ ਉੱਗੀਆਂ ਹੋਣੀਆਂ, ਸਾਰੀਆਂ ਬੂਟੀਆਂ ਵਿੱਚੋਂ ਮਿਲ ਜਾਂਦੀਆਂ ਸੀ। ਜਿਸ ਤਰ੍ਹਾਂ ਕਿ ਆਪਾਂ ਮੰਨ ਲਓ ਕਿਸੇ ਦਾ ਕੋਈ ਖੁੱਲ੍ਹੀ, ਜਿਸ ਤਰ੍ਹਾਂ ਹੁਣ ਪਲਾਟ ਬੋਲ ਦਿੰਦੇ ਆ, ਖੁੱਲ੍ਹੀ ਜਗ੍ਹਾ ਪਈ ਹੋਈ ਆ ਤੇ ਖੁੱਲ੍ਹੀ ਜਗ੍ਹਾ ਦੇ ਵਿੱਚ ਅੱਜ ਕੋਈ ਕਿਸੇ ਦੇ ਜਗ੍ਹਾ ਦੇ ਵਿੱਚ ਵੜਦਾ ਨਹੀਂ, ਪੈਰ ਨਹੀਂ ਪਾਉਂਦਾ। ਕਹਿੰਦਾ ਨਾ ਭਈ ਕਿਸੇ ਦੀ ਜਗ੍ਹਾ ਮੈਂ ਕਿਉਂ ਵੜਾਂ, ਇੱਥੇ ਪੈਰ ਪਾਵਾਂ, ਕਿਤੇ ਅਗਲਾ ਮੈਨੂੰ ਕੁਛ ਬੋਲ ਹੀ ਨਾ ਦੇਵੇ। ਪਹਿਲਾਂ ਲੋਕਾਂ ਨੇ ਇਹੋ ਜਿਹੀ ਜਗ੍ਹਾ ਦੇ ਵਿੱਚੋਂ ਗਰਮੀਆਂ ਦੇ ਵਿੱਚ ਜਾ ਕੇ ਨਾ ਸਾਗ ਸੂਗ ਲੈ ਆਉਣਾ। ਇੱਟ ਸੱਟ ਉੱਥੇ ਉੱਗੀ ਹੋਣੀ, ਚਲਾਈ ਉੱਥੇ ਉੱਗੀ ਹੋਣੀ, ਬਾਥੂ ਉੱਥੇ ਉੱਗਿਆ ਹੋਣਾ, ਮਿਕਸ ਮੁਕਸ ਕਰਕੇ ਇੱਦਾਂ ਹੀ ਗਰਮੀਆਂ ਦੇ ਵਿੱਚ ਲੋਕਾਂ ਨੇ ਸਾਗ ਬਣਾ ਲੈਣਾ। ਹੁਣ ਕੋਈ ਕਿਸੇ ਦੀ ਜਗ੍ਹਾ ਦੇ ਵਿੱਚ ਡਰਦਾ ਵੀ ਨਹੀਂ ਵੜਦਾ ਤੇ ਕੋਈ ਵੜਨ ਵੀ ਨਹੀਂ ਦਿੰਦਾ ਵਾ। ਭਾਵੇਂ ਉਹ ਚੀਜ਼ ਪਈ ਸੜ ਜੇ, ਪਰ ਕੋਈ ਕਿਸੇ ਨੂੰ ਦਿੰਦਾ ਨਹੀਂ ਹੈ। ਪਹਿਲਾਂ ਇਸ ਤਰ੍ਹਾਂ ਹੀ ਇੰਨੀਆਂ ਕੁ ਚੀਜ਼ਾਂ ਸੀ ਜਿਹੜੀਆਂ ਅਸੀਂ ਫ੍ਰੀ ਦੇ ਵਿੱਚ ਖਾ ਲੈਂਦੇ ਸੀ, ਤਾਂਹੀਓ ਸਾਡਾ ਸਰੀਰ ਜਿਹੜਾ ਬਿਲਕੁਲ ਤੰਦਰੁਸਤ ਰਹਿੰਦਾ ਸੀ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਸੀ। ਤੇ ਹੁਣ ਸਾਨੂੰ ਇਹ ਸਭ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ। ਇਸ ਕਰਕੇ ਸਾਡਾ ਸਰੀਰ ਵੀ ਜਿਹੜਾ ਦਿਨ ਬ ਦਿਨ ਜਿਹੜਾ ਵਾ ਦਵਾਈਆਂ ਦੀ ਆਦਤ ਪਾਉਣ ਡਿਆ ਵਾ। ਪਹਿਲਾਂ ਸਾਨੂੰ ਕਿਸੇ ਵੀ ਦਵਾਈ ਦੀ ਨਹੀਂ ਲੋੜ ਹੁੰਦੀ, ਕਿਉਂਕਿ ਇੰਨੀਆਂ ਚੀਜ਼ਾਂ ਤੇ ਅਸੀਂ ਇੱਦਾਂ ਹੀ ਖਾਂਦੇ ਸੀ ਕਿ ਸਾਨੂੰ ਹਰ ਇੱਕ ਚੀਜ਼ ਦੇ ਵਿੱਚੋਂ ਕੋਈ ਨਾ ਕੋਈ ਗੁਣ, ਕੋਈ ਨਾ ਕੋਈ ਫਾਇਦਾ ਮਿਲ ਹੀ ਜਾਂਦਾ ਸੀ। ਸੋ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਕਰ ਦਿੰਦੇ ਆ ਸਾਰਿਆਂ ਨੂੰ ਆਪਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।